ਜੇ ਬਾਅਦ 'ਚ ਪੂਰੇ ਹੁੰਦੇ
ਬਾਅਦ ਟਾਈਮ ਦਾ।
ਇਹ ਚੰਚਲ ਗੰਨ ਹਾਊਸ ਦੇ ਵਿੱਚੋਂ ਪਰਸੋਂ ਜਿਹੜੇ ਸੋਲਾਂ ਵੈਪਨ ਇਹ ਚੋਰੀ ਕਰਕੇ ਬੰਦੇ ਲੈ ਗਏ ਸੀ। ਇਹਨਾਂ ਨੇ ਕਟਰ ਦੇ ਨਾਲ ਤਾਲੇ ਤੋੜੇ ਔਰ ਨਾਲ ਉੱਥੇ ਇੱਕ ਹਥੌੜਾ ਸੀ ਤੇ ਇੱਕ ਰਾਡ ਸੀ, ਜਿਹਦੇ ਨਾਲ ਇਹ ਤੋੜ ਕੇ ਇਹ ਅੰਦਰ ਐਂਟਰ ਹੋ ਗਏ। ਇਹ ਚਾਰ ਬੰਦੇ ਸੀ। ਇਹਨਾਂ ਚੌਂ ਨੇ ਇੱਕ ਮੋਟਰਸਾਈਕਲ ਤੇ ਆਏ। ਇਹ ਪਹਿਲਾਂ ਰੈਕੀ ਵੀ ਕਰਦੇ ਰਹੇ ਉਸ ਦੁਕਾਨ ਦੇ ਆਸੇ-ਪਾਸੇ ਤੇ ਇਹਨਾਂ ਚੌਂ ਨੇ ਆਪਦੀ ਰੈਕੀ ਦੇ ਵਿੱਚ ਦੇਖ ਲਿਆ ਵੀ ਇੱਥੋਂ ਸੌਖਾ ਜਿਹੜਾ ਵੈਪਨ ਲਿਆ ਜਾ ਸਕਦਾ, ਤੇ ਇਹਨਾਂ ਨੇ ਉਹ ਤਾਲੇ ਤੋੜ ਕੇ ਸੋਲਾਂ ਵੈਪਨ ਜਿਹੜੇ ਨੇ ਇਹ ਚੋਰੀ ਕੀ ਹਾਂਜੀ ਸੋਲਾਂ ਨੇ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ ਜੀ।
ਨਹੀਂ ਨਹੀਂ, ਸੋਲਾਂ।
ਇਹਦੇ ਵਿੱਚੋਂ ਚੌਦਾਂ ਜਿਹੜੇ ਨੇ ਅਸੀਂ ਬਰਾਮਦ ਕਰ ਲਏ ਨੇ, ਪੰਜ ਬੰਦੇ ਅਸੀਂ ਗ੍ਰਿਫਤਾਰ ਕੀਤੇ ਨੇ ਔਰ ਇੱਕ ਜਿਹੜਾ ਬੰਦਾ ਨਾਲ ਹੋਰ ਹੈ, ਉਹਦੇ ਕੋਲ ਜਾ ਕੇ ਇਹਨਾਂ ਨੇ ਵੈਪਨ ਰੱਖੇ ਸੀ। ਇੱਕ ਪਿਸਟਲ ਜਿਹੜਾ ਉਹਦੇ ਕੋਲੋਂ ਵੀ ਮਿਲਿਆ ਹੈ। ਇਹ ਜਿਹੜਾ ਬੰਦਾ ਪਵਨਦੀਪ ਹੈ, ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਖਿਲਾਫ ਜਿਹੜੇ ਪਹਿਲਾਂ ਵੀ ਬ- ਕਈ ਪਰਚੇ ਦਰਜ ਜਿਹੜੇ ਹੋਏ ਨੇ। ਇਹਦੇ ਕੋਲੋਂ ਸਾਨੂੰ ਅੱਠ ਵੈਪਨ ਮਿਲੇ ਨੇ। ਪਾਤੜਾਂ ਦਾ ਇਹ ਰਹਿਣ ਵਾਲਾ। ਤੇ ਇੱਕ ਅਮਨਦੀਪ ਹੈ, ਇਹਦੇ ਕੋਲੋਂ ਇੱਕ ਪਿਸਟਲ ਮਿਲਿਆ। ਜਿਹੜਾ ਮਲਵਿੰਦਰ ਹੈ, ਇਹਦੇ ਕੋਲੋਂ ਇੱਕ ਬੰਦੂਕ ਮਿਲੀ ਹੈ। ਸੰਦੀਪ ਕੋਲੋਂ ਦੋ ਪਿਸਟਲ ਤੇ ਇੱਕ ਬੰਦੂਕ ਜਿਹੜੀ ਮਿਲੀ ਹੈ ਔਰ ਜਿਹੜਾ ਗੁਰਮੀਤ ਹੈ, ਇਹਦੇ ਕੋਲੋਂ ਇੱਕ ਪਿਸਟਲ ਮਿਲਿਆ। ਪਵਨਦੀਪ ਦੇ ਖਿਲਾਫ ਨੌ ਪਰਚੇ ਦਰਜ ਨੇ। ਜਿਹੜਾ ਮੋਟਰਸਾਈਕਲ ਹੈ ਜਿਹਦੇ ਤੇ ਆਏ ਸੀ, ਉਹ ਵੀ ਬਰਾਮਦ ਕਰ ਲਿਆ। ਔਰ ਮੈਂ ਇਹਦੇ 'ਚ ਸੰਗਰੂਰ ਪੁਲਿਸ ਨੂੰ ਵਧਾਈ ਦੇਣਾ, ਐਸਐਸਪੀ ਸਾਹਿਬ ਦੀ ਅਗਵਾਈ ਹੇਠ ਇਹਨਾਂ ਦੀ ਸਾਰੀ ਟੀਮ ਨੇ ਚੌਵੀ ਘੰਟੇ ਦੇ ਵਿੱਚ ਜਿਹੜੀ ਇਹ ਵਾਰਦਾਤ ਇਹ ਟਰੇਸ ਕੀਤੀ ਹੈ। ਔਰ ਇਹਨਾਂ ਦਾ ਜਿਹੜੀ ਅੱਗੇ ਇਹਨਾਂ ਨੇ ਲੁੱਟਾਂ ਖੋਹਾਂ ਕਰਨੀਆਂ ਸੀ, ਹੋਰ ਵੀ ਇਹ ਕ੍ਰਾਈਮ ਦੇ ਵਿੱਚ ਆਪਣੇ ਹੋਰ ਸਾਥੀਆਂ ਨਾਲ ਕੋਈ ਹੋਰ ਲੁੱਟਾਂ ਖੋਹਾਂ ਕਰ ਸਕਦੇ ਸੀ ਜਾਂ ਕੋਈ ਵੱਡਾ ਕ੍ਰਾਈਮ ਜਿਹੜੇ ਕਰ ਸਕਦੇ ਸੀ, ਇਹ ਅਸੀਂ ਮਾਨਯੋਗ ਅਦਾਲਤ ਤੋਂ ਜਿਹੜਾ ਰਿਮਾਂਡ ਲੈ ਕੇ ਇਹਨਾਂ ਦੀ ਫਰਦਰ ਪੁੱਛਗਿੱਛ ਕਰਾਂਗੇ ਕਿ ਇਹਨਾਂ ਦੇ ਕਿਹੜੇ ਕਿਹੜੇ ਬੰਦਿਆਂ ਨਾਲ ਹੋਰ ਲਿੰਕ ਨੇ, ਇਹ ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ। ਪਵਨਦੀਪ ਦੀਆਂ ਸਾਡੇ ਕੋਲ ਵਾਰਦਾਤਾਂ ਜਿਹੜੀਆਂ ਸਾਰੇ ਸਾਡੇ ਕੋਲ ਰਿਕਾਰਡ ਹੈਗਾ। ਇੱਕ ਹੋਰ ਜਿਹੜਾ ਹੈ ਆ, ਉਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈਗਾ, ਗੁਰਮੀਤ ਦੇ ਖਿਲਾਫ ਹੀ, ਬਾਈ ਇਕਾਹਠ ਪਚਾਸੀ ਦਾ, ਤੇ ਤੁਹਾਡੀ ਡਿਟੇਲ ਪ੍ਰੈਸ ਨੋਟ ਦੇ ਵਿੱਚ ਲਿਖੀ ਹੈ।
ਸਰ, ਇਹ ਗਨ ਹਾਊਸ ਲੁੱਟਣ ਦਾ ਇਹਨਾਂ ਦਾ ਮਕਸਦ ਕੀ ਸੀ?
ਮਕਸਦ ਇਹ ਸੀ ਜੀ, ਇਹਨਾਂ ਨੂੰ ਉੱਥੋਂ ਸੌਖਾ ਮਿਲ ਗਿਆ, ਈਜ਼ੀ ਮਿਲ ਗਿਆ ਇਹਨਾਂ ਨੂੰ ਵੀ ਤਾਲੇ ਤੋੜ ਕੇ ਜਿਹੜੇ ਅੰਦਰ ਵੈਪਨ ਸੌਖੇ ਅਸੀਂ ਇਹ ਲੁ- ਲੁੱਟ ਕੇ ਲੈ ਗਏ। ਜਦੋਂ ਦੁਕਾਨ ਉੱਥੇ ਐਸਐਸਪੀ ਸਾਹਿਬ ਨੇ ਮੌਕਾ ਦੇਖਿਆ, ਮੈਂ ਵੀ ਮੌਕਾ ਦੇਖ ਕੇ ਗਿਆ, ਤੇ ਜਿਹੜੇ ਉਹਦੇ ਸਿਕਿਉਰਿਟੀ ਦੇ ਲੈਪਸਸ ਸੀ, ਜਿਹੜੇ ਉਹਨੇ ਆਪਣੇ ਪੂਰਾ ਧਿਆਨ ਨਹੀਂ ਦਿੱਤਾ ਹੋਇਆ ਸਿਕਿਉਰਿਟੀ ਦੇ ਬੇਸ ਦੇ ਉੱਤੇ, ਕਿਵੇਂ ਕਿਵੇਂ ਉਹਨੂੰ ਪ੍ਰੀਕਾਸ਼ਨ ਲੈਣੇ ਚਾਹੀਦੇ ਨੇ ਉੱਥੇ, ਉਹ ਦੁਕਾਨ ਵੱਲੋਂ ਨਹੀਂ ਸੀ ਲਏ ਗਏ। ਅਸੀਂ ਉਹਦੇ ਖਿਲਾਫ ਹੀ ਜਿਹੜਾ ਐਕਸ਼ਨ ਲਵਾਂਗੇ ਕਿ ਉਹਨਾਂ ਨੇ ਪ੍ਰੋਪਰ ਪ੍ਰੀਕਾਸ਼ਨ ਕਿਉਂ ਨਹੀਂ ਜਿਹੜੇ ਲਏ ਹੋਏ। ਤੇ ਬਾਕੀ ਵੀ ਜਿਹੜੇ ਸਾਡੇ ਗਨ ਹਾਊਸਸ ਹੈਗੇ ਨੇ, ਉਹਨਾਂ ਨੂੰ ਵੀ ਮੈਂ ਵਾਰਨ ਕਰਨਾ ਕਿ ਉਹ ਆਪੋ ਆਪਣੇ ਸਿਕਿਉਰਿਟੀ ਪ੍ਰੀਕਾਸ਼ਨਸ ਪ੍ਰੋਪਰ ਲੈਣ, ਨਹੀਂ ਤੇ ਅਸੀਂ ਆਪਣੇ ਗਜ਼ਟਿਡ ਅਫੀਸਰਸ ਲਾ ਕੇ ਉਹ ਚੈੱਕ ਕਰਾਂਗੇ, ਤਾਂ ਕਿ ਜਿੱਥੇ ਵੀ ਸਾਨੂੰ ਪਤਾ ਲੱਗਾ ਵੀ ਇਹਨਾਂ ਦੇ ਪ੍ਰੋਪਰ ਪ੍ਰੀਕਾਸ਼ਨਸ ਨਹੀਂ ਲਏ ਗਏ, ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ ਔਰ ਡੀਸੀ ਸਾਹਿਬ ਨੂੰ ਲਿਖ ਕੇ ਉਹਨਾਂ ਦਾ ਲਾਇਸੈਂਸ ਕੈਂਸਲ ਵੀ ਕਰਾਵਾਂਗੇ।
ਇਹਨਾਂ ਨੂੰ ਪਤਾ ਕਿੱਦਾਂ ਲੱਗਿਆ ਕਿ ਉੱਥੇ ਸਿਕਿਉਰਿਟੀ ਲੈਪਸ ਨੇ ਵੀ ਤਾਲੇ ਤੋੜਾਂਗੇ ਤੇ ਸੌਖੇ ਵੈਪਨ ਮਿਲ ਜਾਣਗੇ? ਉਹ ਕਿੰਨੇ ਦਿਨ ਰੈਕੀ ਹੋਈ ਹੈ ਜੀ?
ਇਹ ਰੈਕੀ ਕਰਦੇ ਰਹੇ ਜੀ। ਇਹ ਰੈਕੀ ਜੋ ਸਾਡੇ ਕੋਲ ਸਾਹਮਣੇ ਆਈ ਹੈ, ਇਹਨਾਂ ਨੇ ਦੋ ਕੁ ਵਾਰੀ ਉੱਥੇ ਰੈਕੀ ਇਹਨਾਂ ਨੇ ਉਧਰਲੇ ਪਾਸੇ ਕੀਤੀ ਹੈ ਜੀ।
ਸਰ, ਵਿੱਚ ਦੋ ਚੋਰ ਨਿਹੰਗ ਸਿੰਘ ਬਾਣੇ ਦੇ ਵਿੱਚ ਦਿਖ ਰਹੇ ਨੇ ਸੀਸੀਟੀਵੀ ਫੁਟੇਜ 'ਚ। ਉਹ ਨਿਹੰਗ ਸਿੰਘ ਸੀ ਜਾਂ ਉਹਨਾਂ ਨੇ ਕਿਤੇ ਨਾ ਕਿਤੇ ਜਾਣ ਕੇ ਉਹ ਭੇਸ ਧਾਰਿਆ ਹੋਇਆ ਸੀ?
ਨਹੀਂ, ਇਹਨਾਂ ਨੇ ਉਹ ਭੇਸ ਧਾਰਿਆ ਹੋਇਆ ਸੀ। ਉਹ ਦੋ ਨਹੀਂ ਸੀ, ਤਿੰਨ ਬੰਦੇ ਇਹਨਾਂ ਨੇ ਨਿਹੰਗਾਂ ਵਾਲੇ ਜਿਹੜੇ ਅ, ਨਿਹੰਗ ਸਿੰਘ ਵਾਲੇ ਜਿਹੜੇ ਇਹਨਾਂ ਨੇ ਬਾਣੇ ਪਾਏ ਸੀ ਇਹਦੇ ਵਿੱਚ, ਪਰ ਵੀਡੀਓ ਦੇ ਵਿੱਚ ਦੋ ਆਏ ਨੇ, ਅਦਰਵਾਈਜ਼ ਇਹ ਤਿੰਨ ਸਨ। ਹਾਂਜੀ।
ਇੱਕ ਬਾਹਰ ਸੀਗਾ ਸਰ ਇਹਨਾਂ ਦੇ ਵਿੱਚ?
ਤੁਹਾਡੇ ਸਾਹਮਣੇ ਫੜਦੇ ਆ ਜੀ, ਜਿਹੜੇ ਇੱਕ ਬਾਹਰ ਸੀ ਜੀ, ਦੋ ਜਿਹੜੇ ਅੰਦਰ ਐਂਟਰ ਹੋਏ ਆ।
ਸਰ, ਇਹਨਾਂ ਦਾ ਮਕਸਦ ਕੀ ਸੀ ਚੋਰੀ ਕਰਨ ਦਾ?
ਦੇਖੋ, ਤੁਹਾਨੂੰ ਦੱਸਿਆ ਜੀ, ਮਕਸਦ ਅੱਗੇ ਲੁੱਟਾਂ ਖੋਹਾਂ ਦਾ, ਲੁੱਟਾਂ ਖੋਹਾਂ ਦਾ, ਵੱਡੀਆਂ ਵਾਰਦਾਤਾਂ ਕਰਨ ਦਾ ਇਹਨਾਂ ਦਾ ਮਕਸਦ ਸੀ। ਹੋਰ ਵੈਪਨ ਲੈ ਕੇ ਇੱਕ ਆਪਾਂ ਜਿਵੇਂ ਆਫ ਦੀ ਗੱਲ ਕਹੀਏ ਕਿ ਸ਼ੋਪੀਸ ਲਈ ਤਾਂ ਰੱਖਣੇ ਨਹੀਂ।
ਸਰ, ਇਹ ਸਾਰੇ ਵੈਪਨ ਅਸਲਾ ਮਾਲਕ ਦੇ ਹੀ ਨੇ, ਗਨ ਹਾਊਸ ਵਾਲੇ ਦੇ ਨੇ ਜਾਂ ਲੋਕਾਂ ਦੇ ਜਮ੍ਹਾਂ ਕਰਵਾਏ ਗਏ ਨੇ?
ਇਹਦੇ ਵਿੱਚ ਸਾਰੇ ਵੈਪਨ ਅਸਲਾ ਮਾਲਕ ਦੇ ਨੇ, ਪਰ ਇੱਕ ਵੈਪਨ ਜਿਹੜਾ ਹੈ ਉਹ ਅ, ਕਿਸੇ ਦਾ ਕੋਈ ਰਿਪੇਅਰ ਲਈ ਆਇਆ ਹੋਇਆ ਸੀ। ਉਹ ਰਿਪੇਅਰ ਲਈ ਆਇਆ ਸੀ, ਜੋ ਅਸੀਂ ਇਹਦਾ ਰਿਕਾਰਡ ਚੈੱਕ ਕੀਤਾ।
ਸਰ, ਜਿਹੜੇ ਵੈਪਨ ਦੇ ਅੰਦਰ ਸੇਫ ਦੇ ਵਿੱਚ ਪਏ ਸੀ ਜਾਂ ਬਾਹਰ ਇਸ ਤਰ੍ਹਾਂ ਹੀ ਪਏ ਸੀਗੇ ਜੀ?
ਇਹ ਜਿਹੜੇ ਵੈਪਨ ਸੀ ਬਾਹਰ ਪਏ ਸੀ ਉਹਦੇ, ਇਹ ਅ, ਆਪਣੇ ਸਾਫ਼ ਸੁਫ ਕਰਕੇ ਉਹਨੇ ਆਪਣੇ ਟੇਬਲ ਦੇ ਵਿੱਚ ਰੱਖੇ ਹੋਏ ਸੀ ਥੱਲੇ।
ਭੁੱਲਰ ਸਾਹਿਬ, ਐਫ ਆਈ ਆਰ ਚ ਕਾਰਤੂਸ ਕੋਈ ਵੀ ਚੋਰੀ ਨਹੀਂ ਹੋਇਆ ਦਿਖਾਇਆ ਗਿਆ, ਜਿੱਥੇ ਤੱਕ ਸਾਨੂੰ ਪਤਾ ਲੱਗਿਆ, ਤੇ ਇਹ ਕਾਰਤੂਸ ਬਰਾਮਦ ਕਿੱਥੋਂ ਹੋ
ਹਾਂਜੀ। ਇਹ ਕਾਰਤੂਸ ਬਰਾਮਦ ਹੋਇਆ ਹੈ, ਇਹ ਕਾ- ਇਹ-
ਇੱਕ ਹੋਰ ਛੋਟੀ ਗੱਲ ਭੁੱਲਰ ਸਾਹਿਬ, ਗਨ ਹਾਊਸ ਮਾਲਕ ਕਹਿੰਦਾ ਮੇਰਾ ਇੱਕ ਵੀ ਵੈਪਨ ਚੋਰੀ ਨਹੀਂ ਹੋਇਆ, ਸ਼ਾਮ ਨੂੰ ਸੋਲਾਂ ਵੈਪਨ ਹੋ ਜਾਂਦੇ ਆ, ਸ਼ਾਮ ਨੂੰ ਸੋਲਾਂ ਵੈਪਨ ਚੋਰੀ ਹੋ ਜਾਂਦੇ ਆ, ਤੇ ਉਹ ਕਹਿੰਦਾ ਕਾਰਤੂਸ ਇੱਕ ਵੀ ਨਹੀਂ ਹੈ, ਕਾਰਤੂਸਾਂ ਦਾ ਹੁਣ ਡੱਬਾ ਭਰਿਆ।
ਜਿਹੜੇ ਕਾਰਤੂਸ ਨੇ ਇਹ ਗਨ ਹਾਊਸ ਤੋਂ ਕੋਈ ਵੀ ਚੋਰੀ ਨਹੀਂ ਹੋਇਆ, ਗੱਲ ਤੁਹਾਡੀ ਠੀਕ ਹੈ। ਇਹ ਜਿਹੜੇ ਕਾਰਤੂਸ ਨੇ, ਇਹਨਾਂ ਬੰਦਿਆਂ ਦੀ ਜਦੋਂ ਸਰਚ ਕੀਤੀ ਗਈ ਤੇ ਇਹਨਾਂ ਬੰਦਿਆਂ ਦੀ ਸਰਚ ਦੇ ਵਿੱਚੋਂ ਜਿਹੜੇ ਇਹ ਕਾਰਤੂਸ ਨੇ ਉੱਥੋਂ ਮਿਲੇ ਨੇ, ਕਿਉਂਕਿ ਇਹਨਾਂ ਦੀ ਬੈਕਗ੍ਰਾਉਂਡ ਪਹਿਲਾਂ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਕ੍ਰਿਮੀਨਲ ਬੈਕਗ੍ਰਾਉਂਡ ਹੋਣ ਕਰਕੇ ਇਹ ਪਹਿਲਾਂ ਜਿਹੜਾ ਅਸਲਾ ਯੂਜ਼ ਕਰਦੇ ਰਹੇ ਨੇ, ਉਹਦੇ ਨਾਲ ਇਹ ਜਿਹੜੇ ਇਹਨਾਂ ਦੇ ਕਾਰਤੂਸ ਬਚੇ ਸੀ ਉੱਥੋਂ।
ਸਰ ਮਾ- ਸਰ ਮਾਲਕ ਸਰ ਮਾਲਕ ਤਾਂ ਹਜੇ ਵੀ ਨਹੀਂ ਮੰਨ ਰਿਹਾ ਜੀ ਵੀ ਚੋਰੀ ਹੋਈ ਹੈ ਜੀ ਉਹਦੇ ਕਿਸੇ ਵੈਪਨ ਦੀ ਜੀ।
ਮਾਲਕ ਦਾ ਮੰਨਣਾ ਜੇ ਆ ਜਿਹੜੀ ਬਰਾਮਦਗੀ ਕਿੱਥੋਂ ਹੋ ਗਈ?
ਹੈਂ, ਜਦੋਂ ਮਾਲਕ ਨੇ ਪਰਚਾ ਦਰਜ ਕਰਾਇਆ ਸਾਰਾ ਕੁਝ, ਮੈਂ ਆਪ ਉਹਦੇ ਮੌਕੇ ਤੇ ਜਾ ਕੇ ਆਇਆ, ਐਸਐਸਪੀ ਸਾਹਿਬ ਜਾ ਕੇ ਆਏ ਨੇ। ਮਾਲਕ ਦੀ ਕੱਲ ਤੱਕ ਸਾਨੂੰ ਸ਼ਾਮ ਤੱਕ ਜਿਹੜੀ ਇਹ ਗੱਲ ਸੀ ਕਿ ਮੇਰੇ ਜਿਹੜੇ ਵੈਪਨ ਦੀ ਉਹਨੂੰ ਗਿਣਤੀ ਨਹੀਂ ਸੀ ਪਤਾ, ਉਹਨੂੰ ਗਿਣਤੀ ਨਹੀਂ ਸੀ ਪਤਾ ਕਿੰਨੇ ਆ। ਜਦੋਂ ਮੈਂ ਮੌਕੇ ਤੇ ਆਇਆ, ਐਸਐਸਪੀ ਸਾਹਿਬ ਮੇਰੇ ਨਾਲ ਸੀ, ਚਲੋ ਉਦੋਂ ਅਸੀਂ ਉਦੋਂ ਮੀਡੀਆ ਨੂੰ ਨਹੀਂ ਬੁਲਾਇਆ, ਉਦੋਂ ਸਾਰੀ ਗੱਲ ਉਹਦੇ ਤੋਂ ਵੈਰੀਫਾਈ ਕੀਤੀ।